ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨ ਤੁਟਈ, ਹਉਮੈ ਪੀੜ ਨਾ ਜਾਏ।
ਬਿਨ ਗੁਰ ਰੋਗ ਨ ਤੁਟਈ, ਇੱਥੇ ਵਿਸਰਾਮ। ਹਉਮੈ ਪੀੜ, ਇੱਥੇ ਠਮਕ, ਨਾ ਜਾਏ।
ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੈ ਸਮਾਏ। ਗੁਰ ਸਬਦੀ ਹਰ ਪਾਈਐ, ਬਿਨ ਸਬਦੈ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹਿ ਤੂ, ਫਿਰ ਆਵਣ ਜਾਣ ਨਾ ਹੋਏ। ਰਹਾਉ। ਹਰ ਇੱਕੋ ਦਾਤਾ ਵਰਤਦਾ, ਦੂਜਾ ਅਵਰ ਨਾ ਕੋਏ। ਸ਼ਬਦ ਸਾਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੈ ਤੈ ਦੇ। ਹਉਮੈ ਬਿਖ ਹੀ।
ਦੇ, ਯਈਆ ਨਹੀਂ ਬੋਲਣਾ। ਦੱਦੇ ਲਾਂ ਦੇ, ਈੜੀ ਸਿਆਰੀ ਏ, ਦੇ, ਇਸ ਤਰ੍ਹਾਂ ਉਚਾਰਨ ਕਰਨਾ।
ਸਭ ਨਦਰੀ ਅੰਦਰ ਵੇਖਦਾ, ਜੈ ਭਾਵੈ ਤੈ ਦੇ। ਹਉਮੈ ਸਭਾ ਗਣਤ ਹੈ।
ਹਉਮੈ ਸਭਾ ਗਣਤ ਹੈ, ਸਭਾ ਕਸ ਕੇ ਹੀ ਬੋਲਣਾ।
ਗਣਤੈ ਨੌ ਸੁਖ ਨਾਹਿ। ਬਿਖ ਕੀ ਕਾਰ ਕਮਾਵਣੀ, ਬਿਖ ਹੀ ਮਾਹਿ ਸਮਾਹਿ। ਬਿਨ ਨਾਵੈ ਠੌਰ ਨਾ ਪਾਇਨੀ, ਜਮਪੁਰ ਦੂਖ ਸਹਾਹਿ। ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੁੱਝੀਐ, ਤਾ ਪਾਏ ਮੋਖ ਦੁਆਰ। ਨਾਨਕ ਨਾਮ ਸਲਾਹਿ ਤੂੰ, ਅੰਤ ਨ ਪਾਰਾਵਾਰ।
ਸ੍ਰੀ ਰਾਗ ਮਹੱਲਾ ਤੀਜਾ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ। ਗੁਰ ਸਬਦੀ ਸਚ ਪਾਇਆ, ਦੂਖ ਨਿਵਾਰਨ ਹਾਰ। ਸਦਾ ਸਦਾ ਸਾਚੇ ਗੁਣ ਗਾਵਹਿ, ਸਾਚੈ ਨਾਇ ਪਿਆਰ। ਕਿਰਪਾ ਕਰ ਕੈ ਆਪਣੀ, ਦਿੱਤੋਨ ਭਗਤ ਭੰਡਾਰ। ਮਨ ਰੇ ਸਦਾ ਆਨੰਦ ਗੁਣ ਗਾਏ, ਸੱਚੀ ਬਾਣੀ ਹਰ ਪਾਈਐ, ਹਰ ਸਿਉ ਰਹੈ ਸਮਾਏ। ਰਹਾਉ। ਸੱਚੀ ਭਗਤੀ ਮਨ ਲਾਲ ਥੀਆ, ਰਤਾ ਸਹਿਜ ਸੁਭਾਇ। ਗੁਰ ਸਬਦੀ ਮਨ ਮੋਹਿਆ, ਕਹਿਣਾ ਕਛੂ ਨਾ ਜਾਏ। ਜਿਹਵਾ ਰਤੀ ਸ਼ਬਦ ਸੱਚੈ, ਅੰਮ੍ਰਿਤ ਪੀਵੈ ਰਸ ਗੁਣ ਗਾਏ।
ਜਿਹਵਾ ਰਤੀ ਸ਼ਬਦ ਸੱਚੈ, ਇੱਥੇ ਵਿਸਰਾਮ ਹੈ। ਅੰਮ੍ਰਿਤ ਪੀਵੈ, ਇੱਥੇ ਠਮਕ, ਰਸ ਗੁਣ ਗਾਏ।
ਗੁਰਮੁਖ ਇਹੋ ਰੰਗ ਪਾਈਐ, ਜਿਸ ਨੂੰ ਕਿਰਪਾ ਕਰੇ ਰਜਾਏ। ਸੰਸਾ ਇਹ ਸੰਸਾਰ ਹੈ, ਸੁਤਿਆ ਰਹਿਣ ਵਿਹਾਏ।
ਸੁੱਤਿਆ ਰਹਿਣ ਵਿਹਾਇ।
ਇਕ ਆਪਣੈ ਭਾਣੈ ਕੱਢ ਲਇਨ।
ਆਪਣੇ ਐੜੇ ਕੰਨਾ ਅਜੇ ਉੱਥੇ ਆਪਣੇ ਬੋਲਣਾ।
ਇਕ ਆਪਣੈ ਭਾਣੈ ਕੱਢ ਲਇਨ, ਆਪੇ ਲਇਨ ਮਿਲਾਏ।
ਆਪੇ ਲਇਓਨ ਮਿਲਾਏ।
ਆਪੇ ਹੀ ਆਪ ਮਨ ਵਸਿਆ, ਮਾਇਆ ਮੋਹ ਚੁਕਾਏ। ਆਪ ਵਡਾਈ ਦਿੱਤੀਆਂ, ਗੁਰਮੁਖ ਦੇ ਬੁਝਾਏ। ਸਭਨਾ ਕਾ ਦਾਤਾ ਏਕ ਹੈ, ਭੁੱਲਿਆ ਲਏ ਸਮਝਾਏ। ਇਕ ਆਪੇ ਆਪ ਖਵਾਇਨ, ਦੂਜਾ ਲਇਨ ਛਡਾ
ਛੱਡਣ ਲਾਏ।
ਦੂਜਾ ਛੱਡਿਨ ਲਾਏ। ਗੁਰਮਤੀ ਹਰ ਪਾਈਐ, ਜੋਤੀ ਜੋਤ ਮਿਲਾਏ। ਅਨਦਿਨ ਨਾਮੇ ਰਤਿਆ, ਨਾਨਕ ਨਾਮ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।